Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇੱਕ ਜਿਹੜੀ ਕਲਾਮ ਲੈ ਕੇ ਹਾਜ਼ਰ ਹੋਏ ਹਾਂ, ਨਗਰ ਖੇੜੇ ਦੇ ਪੀਰ ਦੀ ਕਲਾਮ ਲੈ ਕੇ ਹਾਜ਼ਰ ਹੋਏ ਹਾਂ, ਜਿਹੜੀ ਕਿ ਬਹੁਤ ਜ਼ਬਰਦਸਤ ਕਲਾਮ ਹੈ। ਨਗਰ ਖੇੜੇ ਦੇ ਪੀਰ ਨੂੰ ਕਿੱਦਾਂ ਸਿੱਧ ਕਰਨਾ ਆ, ਕਿੱਦਾਂ ਉਹ ਤੋਂ ਕੰਮ ਲੈਣਾ ਆ, ਇਸ ਕਲਾਮ ਦੇ ਨਾਲ ਹੀ ਤੁਸੀਂ ਕਰ ਸਕਦੇ ਹੋ। ਇਸ ਕਲਾਮ ਨੂੰ ਸਿੱਧ ਕਰਕੇ ਤੁਸੀਂ ਨਗਰ ਖੇੜੇ ਦੇ ਪੀਰ ਦੀ ਰਹਿਮਤ ਪਾ ਸਕਦੇ ਹੋ ਤੇ ਉਹਦੀ ਕਿਰਪਾ ਤੁਹਾਡੇ ਉੱਤੇ ਰਹੇਗੀ। ਉਹਨਾਂ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਕੰਮ ਆਪਣੇ ਰਾਸ ਕਰ ਸਕਦੇ ਹੋ। ਤੇ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਸਾਡੀਆਂ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਨਗਰ ਖੇੜੇ ਦੇ ਪੀਰ ਦੀ ਕਲਾਮ ਬਾਰੇ, ਜਿਹੜੀ ਕਿ ਬਹੁਤ ਜ਼ਬਰਦਸਤ ਕਲਾਮ ਹੈ। ਇਸ ਕਲਾਮ ਨੂੰ ਕਿੱਦਾਂ ਸਿੱਧ ਕਰਨਾ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤਾਂ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਬਿਨਾਂ ਸਕਿਪ ਕੀਤੇ ਤੋਂ, ਤਾਂ ਕਿ ਗੱਲਬਾਤ ਤੁਹਾਨੂੰ ਪੂਰੀ ਸਮਝ ਆ ਜਾਵੇ। ਤਾਂ ਕਈਆਂ ਨੂੰ ਤਾਂ ਇਹ ਨਹੀਂ ਪਤਾ ਕਿ ਨਗਰ ਖੇੜੇ ਦੇ ਪੀਰ ਹੁੰਦੇ ਕਿਹੜੇ ਆ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿੱਥੇ ਅਸੀਂ ਰਹਿੰਦੇ ਹੁੰਦੇ, ਜਿਹੜਾ ਸਾਡਾ ਸਥਾਨ ਹੁੰਦਾ ਆ, ਜਿਹੜਾ ਸਾਡਾ ਏਰੀਆ ਹੁੰਦਾ ਆ, ਤੁਸੀਂ ਕਦੀ ਨੋਟ ਕੀਤਾ ਹੋਣਾ, ਤੁਹਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਪੀਰਾਂ ਦੀ ਦਰਗਾਹ ਤੁਹਾਡੇ ਘਰ ਦੇ ਨੇੜੇ ਤੇੜੇ ਜ਼ਰੂਰ ਹੋਏਗੀ। ਤੇ ਨੇੜੇ ਤੇੜੇ ਵੀ ਹੋਏਗੀ, ਥੋੜ੍ਹਾ ਉਰੇ ਪਰੇ ਹੋਏਗੀ। ਉਹਦੇ ਨਾਲ ਜਿਹੜੇ ਪੀਰ ਹੁੰਦੇ ਨੇ, ਉਸ ਸਥਾਨ ਦੇ ਇੱਕ ਪੀਰ ਜਿਹੜੇ ਕਿ ਉਹ ਮੁਖੀਆ ਬਣ ਜਾਂਦੇ ਨੇ, ਜਿਹੜੇ ਕਿ ਓਨੇ ਕੁ ਏਰੀਏ ਦੇ ਵਿੱਚ ਉਹਨਾਂ ਦੀ ਰਹਿਮਤ ਜਿਹੜੀ ਹੈ ਪੂਰੀ ਚੱਲਦੀ ਆ। ਜਿੱਦਾਂ ਪੁਰਾਣਿਆਂ ਸਮਿਆਂ ਦੇ ਵਿੱਚ ਰਾਜਾ ਹੁੰਦਾ ਸੀ, ਉਸ ਰਾਜ ਦਾ ਰਾਜਾ, ਉਸੇ ਤਰ੍ਹਾਂ ਗ੍ਰਾਮ ਦੇ ਜਿਹੜੇ ਦੇਵਤੇ ਵੀ ਕਹੇ ਜਾਂਦੇ ਨੇ, ਕੋਈ ਪੀਰ ਕਹਿੰਦਾ ਆ, ਦੇਵਤੇ ਦੇਵਤਿਆਂ ਨੂੰ ਵੀ ਮੰਨਦੇ ਆ। ਜਿਹੜੇ ਲੋਕ ਦੇਵਤਿਆਂ ਨੂੰ ਮੰਨਦੇ ਆ, ਉਹ ਦੇਵਤਾ ਵੀ ਕੋਈ ਕਹਿ ਲੈਂਦੇ, ਇਹਨਾਂ ਨੂੰ ਆਪਾਂ ਪੀਰ ਕਹਿ ਲੈਂਦੇ ਹਾਂ। ਇਸ ਕਰਕੇ ਇਹ ਪੀਰਾਂ ਦੀ ਅੱਜ ਜਿਹੜੀ ਗੱਲ ਹੋ ਰਹੀ ਹੈ, ਉਹ ਨਗਰ ਖੇੜੇ ਦੇ ਪੀਰ ਦੀ ਕਲਾਮ ਦੀ ਗੱਲ ਹੋ ਰਹੀ ਹੈ। ਇੱਥੇ ਆਪਾਂ ਨਗਰ ਖੇੜੇ ਦੇ ਪੀਰ ਦੀ ਹੀ ਗੱਲ ਕਰਾਂਗੇ। ਤਾਂ ਦੋਸਤੋ, ਇਹ ਜਿਹੜੇ ਪੀਰ ਹੁੰਦੇ ਨੇ, ਬਹੁਤ ਕਿਰਪਾ ਕਰਦੇ ਨੇ ਅਗਰ ਇਹਨਾਂ ਨੂੰ ਸਿੱਧ ਕਰ ਲਿਆ ਜਾਵੇ। ਜਦੋਂ ਅਸੀਂ ਇਹਨਾਂ ਨੂੰ ਸਿੱਧ ਕਰ ਲੈਂਦੇ ਹਾਂ, ਸਾਡੇ ਸਾਰੇ ਕੰਮ ਆਪ ਰਾਸ ਕਰਦੇ ਆ, ਸਾਨੂੰ ਦਰਸ਼ਨ ਦੇ ਕੇ ਜਾਂਦੇ ਆ। ਸਾਨੂੰ ਹਰ ਮੁਸ਼ਕਲ ਤੋਂ ਪਹਿਲਾਂ, ਕੋਈ ਵੀ ਸਾਡੇ 'ਤੇ ਮੁਸ਼ਕਲ ਆਉਣੀ ਹੋਵੇ ਤਾਂ ਸਾਨੂੰ ਪਹਿਲਾਂ ਹੀ ਅਗਾਹ ਕਰ ਦਿੰਦੇ ਆ। ਅਗਰ ਤੁਸੀਂ ਇਸ ਕਲਾਮ ਨੂੰ ਸਿੱਧ ਕੀਤਾ ਹੋਵੇ, ਫਿਰ ਹੀ ਇਹ ਚੀਜ਼ਾਂ ਸਾਰੀਆਂ ਹੋਣੀਆਂ। ਤਾਂ ਦੋਸਤੋ, ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਕਿਸੇ ਨੇ ਕਦੀ ਦੱਸਣੀਆਂ ਨਹੀਂ, ਕਿਉਂ ਕਰਕੇ ਸਾਡੇ ਚੈਨਲ ਉੱਤੇ ਤੁਹਾਨੂੰ ਇਹ ਜਿਹੜੀਆਂ ਚੀਜ਼ਾਂ ਹੈ ਬਹੁਤ ਬਰੀਕੀ ਨਾਲ ਸਮਝਾਈਆਂ ਜਾਂਦੀਆਂ।
ਬਾਕੀ ਤਾਂ ਸਾਰੇ ਕਲਾਮ ਦਿੰਦੇ ਆ ਜਾਂ ਮੰਤਰ ਦਿੰਦੇ ਆ, ਉਹ ਅੱਧ ਵਿੱਚ ਅੱਧਾ ਮੰਤਰ ਦੇ ਕੇ ਸਾਈਡ 'ਤੇ ਹੋ ਜਾਂਦੇ ਆ। ਤਾਂ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇਵਾਂਗੇ, ਪੂਰੀ ਚੀਜ਼ ਦੇਵਾਂਗੇ ਜਿਹੜੀ ਤੁਹਾਡੇ ਖਾਨੇ ਵੀ ਪਵੇ, ਪੱਲੇ ਵੀ ਪਵੇ, ਜਿਹਦੇ ਨਾਲ ਤੁਹਾਡਾ ਕੰਮ ਵੀ ਬਣੇ। ਠੀਕ ਹੈ, ਹੁਣ ਗੱਲ ਪਹਿਲਾਂ ਤਾਂ ਕਲਾਮ ਦੀ ਕਰ ਲਈਏ। ਪਹਿਲਾਂ ਤੁਸੀਂ ਕਲਾਮ ਨੋਟ ਕਰ ਲਓ ਆਪਣੇ ਕੋਲ ਕਾਪੀ ਪੈਨ ਲੈ ਕੇ, ਪਹਿਲਾਂ ਕਲਾਮ ਸੁਣ ਲਓ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। 2200 ਖਵਾਜਾ 2300 ਪੀਰ, ਰਾਮਚੰਦਰ ਚਲਾਵੇ ਤੀਰ, ਹਾਜ਼ਰ ਹੋ ਜਾ ਮੇਰੇ ਨਗਰ ਖੇੜੇ ਦੇ ਪੀਰ। ਮੇਰੀ ਆਣ ਮੇਰੇ ਗੁਰੂ ਦੀ ਆਣ, ਆਣ ਈਸ਼ਰ ਗੌਰਾ ਮਹਾਦੇਵ ਪਾਰਵਤੀ ਕੀ, ਦੁਹਾਈ ਗੁਰੂ ਗੋਰਖਨਾਥ ਦੀ। ਇਹ ਕਲਾਮ ਸੀ ਦੋਸਤੋ। ਹੁਣ ਦੁਬਾਰਾ ਤੋਂ ਇੱਕ ਵਾਰ ਫਿਰ ਤੋਂ ਬੋਲ ਦਿੰਦਾ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। 2200 ਖਵਾਜਾ 2300 ਪੀਰ, ਰਾਮਚੰਦਰ ਚਲਾਵੇ ਤੀਰ, ਹਾਜ਼ਰ ਹੋ ਜਾ ਮੇਰੇ ਨਗਰ ਖੇੜੇ ਦੇ ਪੀਰ। ਨਗਰ ਖੇੜੇ ਦੇ ਪੀਰ, ਮੇਰੀ ਆਣ ਮੇਰੇ ਗੁਰੂ ਦੀ ਆਣ, ਆਣ ਈਸ਼ਰ ਗੋਰਾ ਮਹਾਦੇਵ ਪਾਰਵਤੀ ਕੀ, ਦੁਹਾਈ ਗੁਰੂ ਗੋਰਖਨਾਥ ਦੀ। ਤਾਂ ਦੋਸਤੋ, ਇਹ ਸੀਗੀ ਕਲਾਮ ਜਿਹੜੀ ਨਗਰ ਖੇੜੇ ਦੇ ਪੀਰ ਦੀ ਕਲਾਮ ਸੀ, ਜੋ ਕਿ ਬਹੁਤ ਸ਼ਕਤੀ ਤੇ ਤਾਕਤ ਨਾਲ ਭਰਪੂਰ ਇਹ ਕਲਾਮ ਹੈ। ਇਹਦੇ ਵਿੱਚ ਬਹੁਤ ਸਾਰੀਆਂ ਤਾਕਤਾਂ ਛੁਪੀਆਂ ਹੋਈਆਂ। ਤਾਂ ਤੁਸੀਂ ਇਸ ਕਲਾਮ ਨੂੰ ਪੜ੍ਹ ਲੈਣਾ, ਸਿੱਧ ਕਰ ਲੈਣਾ। ਜਿਸ ਤਰੀਕੇ ਨਾਲ ਦੱਸਾਂਗੇ ਉਸੇ ਤਰੀਕੇ ਨਾਲ ਤੁਸੀਂ ਸਿੱਧ ਕਰ ਲਓਗੇ ਤਾਂ ਬਹੁਤ ਫਾਇਦਾ ਮਿਲੂਗਾ ਤੁਹਾਨੂੰ। ਇੱਕ ਵਾਰ ਕਲਾਮ ਨੂੰ ਪੜ੍ਹ ਕੇ ਜ਼ਰੂਰ ਦੇਖਿਓ, ਸਿੱਧ ਕਰਕੇ ਜ਼ਰੂਰ ਦੇਖਿਓ, ਤਾਂ ਕਿ ਕੋਈ ਵੀ ਗੱਲ ਹੈ, ਕੋਈ ਚੀਜ਼ ਹੈ ਜਿਹੜੀ ਸਿੱਧ ਕੀਤੇ 'ਤੇ ਹੀ ਪਤਾ ਲੱਗਦੀ ਹੈ, ਬਿਨਾਂ ਸਿੱਧ ਕੀਤੇ ਨਹੀਂ ਪਤਾ ਲੱਗਦੀ। ਜਦੋਂ ਸਿੱਧ ਕਰ ਲਓਗੇ ਫਿਰ ਪਤਾ ਲੱਗਦਾ ਕਿ ਇਹਦੀ ਤਾਕਤ ਕਿੰਨੀ ਕੁ ਆ। ਉੱਦਾਂ ਤਾਂ ਆਮ ਲੋਕੀ ਦੱਸ ਕੇ ਚਲੇ ਜਾਂਦੇ ਨੇ, ਅਸੀਂ ਤੁਹਾਨੂੰ ਪੂਰੀ ਗੱਲਬਾਤ ਬਰੀਕੀ 'ਚ ਸਮਝਾਵਾਂਗੇ। ਤਾਂ ਹੁਣ ਸੁਣ ਲਓ ਇਹਨੂੰ ਕਰਨਾ ਕਿੱਦਾਂ, ਪਹਿਲਾਂ ਸੁਣ ਲਓ। ਕਿਸੇ ਵੀਰਵਾਰ ਤੋਂ ਇਹਨੂੰ ਸ਼ੁਰੂ ਕਰ ਲੈਣਾ, ਕਿਸੇ ਵੀਰਵਾਰ ਕੋਈ ਵੀ ਹੋਣਾ ਚਾਹੀਦਾ, ਠੀਕ ਹੈ। ਅਤੇ ਇਹ ਜਿਹੜੀ ਕਲਾਮ ਹੈ ਇਹਨੂੰ ਤੁਸੀਂ ਜੇ ਤਾਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਤੋਂ ਆਪਣਾ ਵੱਖਰਾ ਕਮਰਾ ਹੈਗਾ ਤੁਸੀਂ ਉੱਥੇ ਕਰ ਸਕਦੇ ਹੋ। ਅਗਰ ਤੁਹਾਡੇ ਤੋਂ ਕਮਰਾ ਨਹੀਂ ਹੈਗਾ ਫਿਰ ਤੁਸੀਂ ਬਾਹਰ ਕਿਤੇ ਜਾ ਕੇ ਕੋਈ ਸਥਾਨ ਲੱਭ ਲਓ ਇਹੋ ਐਸਾ ਜਿੱਥੇ ਤੁਸੀਂ ਇਹਨੂੰ ਸਿੱਧ ਕਰ ਸਕੋ। ਘਰ ਤੋਂ ਬਾਹਰ ਵੀ ਸਿੱਧ ਕਰ ਸਕਦੇ ਹੋ, ਠੀਕ ਹੈ ਜੀ। ਕਰਨਾ ਕੀ ਹੈ, ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਲੈਣਾ ਤੁਸੀਂ, ਥੋੜ੍ਹੀ ਜਿਹੀ ਨਿਆਜ਼ ਬਣਾ ਲੈਣੀ ਹੈ ਪੀਰਾਂ ਦੇ ਨਾਂ ਦੀ, ਅਤੇ ਇੱਕ ਤੁਸੀਂ ਚਾਦਰ ਲੈ ਲੈਣੀ ਹੈ, ਠੀਕ ਹੈ। ਇੱਕ ਚਾਦਰ ਲੈ ਲੈਣੀ ਹੈ, ਥੋੜ੍ਹੀ ਜਿਹੀ ਨਿਆਜ਼ ਬਣਾ ਲੈਣੀ ਹੈ ਅਤੇ ਇੱਕ ਦੀਵਾ ਲੈ ਲੈਣਾ। ਜੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਕਰ ਰਹੇ ਹੋ ਤਾਂ ਉਹਨਾਂ ਦੇ ਨਾਂ ਤਾਂ ਉੱਥੇ ਰੱਖ ਕੇ ਤੁਸੀਂ ਉਹਨਾਂ ਦੇ ਨਾਂ ਦੀ ਉਹ ਜਿਹੜੀ ਚਾਦਰ ਆ ਕਿਸੇ ਵੀ ਪੀਰਖਾਨੇ 'ਤੇ ਚੜ੍ਹਾ ਸਕਦੇ ਹੋ ਜਾ ਕੇ। ਅਗਰ ਤੁਸੀਂ ਬਾਹਰ ਕਰ ਰਹੇ ਹੋ ਕਿਤੇ ਉਹ ਤੁਸੀਂ ਕੀ ਕਰਨਾ, ਇੱਕ ਜਿਹੜੀ ਤੁਸੀਂ ਚੱਦਰ ਲਈ ਹੋਣੀ ਆ ਬਾਹਰਲੇ ਸਥਾਨ ਦੇ ਉੱਥੇ ਦੀਵਾ ਲਾ ਕੇ ਉਹਦੇ ਉੱਤੇ ਸਾਈਡ 'ਤੇ ਚੌਲ ਰੱਖ ਦੇਣੇ, ਉੱਥੇ ਹੀ ਤੁਸੀਂ ਉਹ ਚੱਦਰ ਰੱਖ ਲੈਣੀ ਹੈ ਜਿੱਥੇ ਤੁਸੀਂ ਇਹਨੂੰ ਸਿੱਧ ਕਰਨਾ ਕਲਾਮ ਨੂੰ। ਅਤੇ ਉਹ ਉਸ ਜਗ੍ਹਾ ਦੇ ਉੱਤੇ ਤੁਸੀਂ ਰੱਖ ਕੇ ਇਹ ਜਿਹੜੀ ਕਲਾਮ ਹੈ, ਰੋਜ਼ ਤੁਸੀਂ ਇਹਦੀਆਂ 2 ਮਾਲਾ ਜਾਂ 5 ਮਾਲਾ ਇਹਦੀਆਂ ਰੋਜ਼ ਕਰਨੀਆਂ। ਬਾਹਰ ਅਗਰ ਬੈਠੇ ਹੋ, ਅਗਰ ਘਰ 'ਚ ਬੈਠੇ ਹੋ ਤਾਂ ਵੀ ਤੁਸੀਂ 5 ਮਾਲਾ ਇਹਨੂੰ ਘੱਟੋ ਘੱਟ ਕਰਨੀਆਂ। ਇਹ ਤੁਸੀਂ 41 ਦਿਨ ਕਰ ਲਓ, ਤੁਹਾਨੂੰ ਦੇਖਿਓ ਕਿੰਨਾ ਕੁ ਬੈਨੀਫਿਟ ਹੋਣਾ ਆ। ਇਹਦੇ ਨਾਲ ਸਾਰੇ ਕੰਮ ਤੁਹਾਡੇ ਰਾਸ ਹੋ ਜਾਣੇ ਆ, ਪੀਰ ਦਰਸ਼ਨ ਦੇਣਗੇ, ਕੰਮ ਕਰਨਗੇ। ਉਸ ਤੋਂ ਪਹਿਲਾਂ ਤੁਸੀਂ ਨਾਲ ਖਵਾਜੇ ਦੀ ਕੱਚੀ ਕੜਾਹੀ ਦੇਣੀ ਹੈ, ਕਿਉਂ ਕਰਕੇ ਖਵਾਜੇ ਤੋਂ ਬਿਨਾਂ ਕੋਈ ਪੀਰ ਨਹੀਂ ਚੱਲਦਾ। ਥੋੜ੍ਹਾ ਜਿਹਾ ਦਲੀਆ ਲੈ ਲੈਣਾ ਕੱਚਾ, ਉਹਦੇ ਵਿੱਚ ਦੇਸੀ ਘਿਓ ਪਾ ਲੈਣਾ, ਰਲਾ ਲੈਣਾ ਉਹਨੂੰ ਚੰਗੀ ਤਰ੍ਹਾਂ, ਥੋੜ੍ਹਾ ਜਿਹੀ ਖੰਡ ਪਾ ਲੈਣੀ ਉਹਦੇ ਵਿੱਚ, ਅਤੇ ਜੇ ਖੰਡ ਨਹੀਂ ਤਾਂ ਸ਼ੱਕਰ ਪਾ ਲਓ। ਸ਼ੱਕਰ ਪਾ ਕੇ ਉਹਨੂੰ ਰਲਾ ਲਓ ਚੰਗੀ ਤਰ੍ਹਾਂ। ਦੇਸੀ ਘਿਓ ਦਲੀਏ ਦੇ ਵਿੱਚ ਪਾ ਕੇ ਇਹਨਾਂ ਤਿੰਨ ਚੀਜ਼ਾਂ ਨੂੰ ਰਲਾ ਲਓ। ਫਿਰ ਤੁਸੀਂ ਚੱਲਦੇ ਪਾਣੀ 'ਤੇ ਖਵਾਜੇ ਪੀਰ ਨੂੰ ਬੇਨਤੀ ਕਰਕੇ ਇਹ ਜਦੋਂ ਸ਼ੁਰੂ ਕਰਨਾ, ਇਹ ਪਹਿਲਾ ਕੰਮ ਖਵਾਜੇ ਪੀਰ ਵਾਲਾ ਕਰਨਾ, ਉਹ ਬਾਕੀ ਦਾ ਕੰਮ ਬਾਅਦ 'ਚ ਕਰਨਾ, ਠੀਕ ਹੈ। ਖਵਾਜੇ ਪੀਰ ਨੂੰ ਬੇਨਤੀ ਕਰਨੀ ਹੈ ਕਿ ਖਵਾਜਾ ਪੀਰ ਜੀ, ਅਸੀਂ ਨਗਰ ਖੇੜੇ ਦੇ ਪੀਰ ਦੀ ਕਲਾਮ ਸਿੱਧ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ। ਤੁਹਾਡੇ ਤੋਂ ਬਿਨਾਂ ਕੋਈ ਪੀਰ ਰਾਜ਼ੀ ਨਹੀਂ ਹੁੰਦਾ। ਤੁਸੀਂ ਆਪਣੀ ਕਿਰਪਾ ਦੇ ਨਾਲ ਇਸ ਕਲਾਮ ਨੂੰ ਸਿੱਧ ਕਰਵਾ ਦਿਓ, ਮੇਰੇ 'ਤੇ ਨਗਰ ਖੇੜੇ ਦੇ ਪੀਰ ਦੀ ਰਹਿਮਤ ਹੋ ਜਾਵੇ। ਜਿਹੜੇ ਵੀ ਮੇਰੇ ਨਗਰ ਦਾ ਕੋਈ ਦੇਵਤਾ ਜਾਂ ਪੀਰ ਹੈਗਾ, ਉਹ ਮੇਰੇ 'ਤੇ ਹਾਜ਼ਰ ਨਾਜ਼ਰ ਰਵੇ, ਮੈਨੂੰ ਆਪਣੀ ਕਿਰਪਾ ਵਰਸਾਵੇ। ਤੁਸੀਂ ਖਵਾਜਾ ਪੀਰ ਅੱਗੇ ਬੇਨਤੀ ਲਾ ਕੇ ਦਲੀਆ ਜਿਹੜਾ ਉੱਥੇ ਪਾ ਦੇਣਾ। ਇਹ ਵੀਰਵਾਰ ਨੂੰ ਹੀ ਪਾਉਣਾ, ਨਾ ਕਿ ਐਤਵਾਰ ਨੂੰ, ਠੀਕ ਹੈ। ਇਹ ਜਦੋਂ ਪਾ ਕੇ ਤੁਸੀਂ ਆ ਗਏ, ਫਿਰ ਤੁਸੀਂ ਇਹ ਆਪਣੀ ਜਿਹੜੀ ਕਲਾਮ ਆ ਉੱਥੇ ਬੈਠ ਕੇ, ਬਾਹਰ ਅਗਰ ਬੈਠੇ ਹੋ ਤਾਂ ਉੱਥੇ ਚਿਰਾਗ ਲਗਾ ਕੇ ਸਰ੍ਹੋਂ ਦੇ ਤੇਲ ਦਾ ਅਤੇ ਨਾਲ ਥੋੜ੍ਹੀ ਜਿਹੀ ਨਿਆਜ਼ ਬਣਾ ਕੇ ਇੱਕ ਚੱਦਰ ਰੱਖ ਕੇ ਕਲਾਮ ਸ਼ੁਰੂ ਕਰ ਦੇਣੀ ਆ। 41 ਦਿਨ ਲਗਾਤਾਰ ਕਰਨੀ ਹੈ। 41ਵੇਂ ਦਿਨ ਤੁਹਾਨੂੰ ਪੀਰ ਆਪ ਦਰਸ਼ਨ ਦੇਣਗੇ, ਆ ਕੇ ਦੱਸ ਕੇ ਜਾਣਗੇ ਜਿਹੜੀ ਵੀ ਗੱਲਬਾਤ ਹੋਈ। ਬਾਕੀ ਤੁਸੀਂ ਕਰ ਲਓ, ਤੁਹਾਨੂੰ ਇਹਦਾ ਬੈਨੀਫਿਟ ਆਪ ਹੀ ਮਿਲ ਜਾਣਾ ਆ। ਇਹੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ।